ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹੜੀ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰ, ਉਹ ਛੋਟਾ ਜਿਹਾ ਵੀਡੀਓ ਕਲਿੱਪ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਇਸ ਨੂੰ ਦੇਖ ਕੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਆ ਜਾਣ। ਜਿਵੇਂ ਕਿ ਵਿਆਹ ਹੁੰਦਾ ਏ, ਉਸ ਦਿਨ ਸਾਰਿਆਂ ਨੂੰ ਚਾਅ ਹੁੰਦਾ ਏ, ਪਰ ਜਿੱਥੇ ਲੋਕਾਂ ਨੂੰ ਚਾਅ ਹੁੰਦਾ ਏ, ਉੱਥੇ ਆਪਣੇ ਰੋਂਦੇ ਵੀ ਨੇ ਜਦੋਂ ਉਹ ਆਪਣੀ ਧੀ ਦੀ ਵਿਦਾਇਗੀ ਕਰਦੇ ਨੇ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਅਜਿਹਾ ਹੀ ਵੀਡੀਓ ਕਲਿੱਪ ਵਾਇਰਲ ਹੋ ਰਿਹਾ ਹੈ, ਪਰ ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਜਿਸ ਬਾਪੂ ਨੂੰ ਧੀ ਦੇ ਵਿਆਹ ਦਾ ਚਾਅ ਹੁੰਦਾ ਏ, ਧੀ ਦੇ ਵਿਆਹ ਦੀ ਟੈਨਸ਼ਨ ਹੁੰਦੀ ਏ, ਜੋ ਅੱਗੇ ਹੋ ਹੋ ਕੰਮ ਕਰਦਾ ਏ, ਉਹ ਬਾਪੂ ਮੰਜੇ ਤੇ ਲੰਮੇ ਪਿਆ ਹੋਇਆ ਹੈ। ਜੀ ਹਾਂ, ਵੀਡੀਓ 'ਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਧੀ ਬਾਪੂ ਕੋਲੇ ਆਣ ਕੇ ਰੋਂਦੀ ਪਈ ਏ, ਪਰ ਬਾਪੂ ਮੰਜੇ ਤੇ ਲੰਮਾ ਪਿਆ ਏ। ਯਾਰੋ, ਇਹ ਧੀ ਦਾ ਪਿਓ ਠੀਕ ਨਹੀਂ ਆ, ਇਹਨਾਂ ਨੂੰ ਪੈਰਾਲਾਈਜ਼ ਹੋ ਗਿਆ ਏ, ਜਿਸ ਕਰਕੇ ਮੰਜੇ ਤੋਂ ਉੱਠ ਨਹੀਂ ਸਕਦੇ, ਪਰ ਧੀ ਦੇ ਵਿਆਹ 'ਚ ਸ਼ਾਮਿਲ ਹੋਏ। ਧੀ ਜਦੋਂ ਚੱਲੀ ਏ ਤੇ ਬਾਪੂ ਦੇ ਗਲ ਲੱਗ ਕੇ ਰੋਂਦੀ ਪਈ ਏ। ਬਾਪੂ ਵੀ ਆਸ਼ੀਰਵਾਦ ਦਿੰਦਾ ਪਿਆ ਏ ਤੇ ਮਨ ਹੀ ਮਨ ਕਹਿੰਦਾ ਪਿਆ ਏ ਕਿ ਧੀਏ ਖੁਸ਼ ਰਹੀਂ, ਹੁਣ ਤੇਰਾ ਉਹੀ ਘਰ ਆ। ਯਾਰੋ, ਇਸ ਵੀਡੀਓ ਕਲਿੱਪ ਦੇ ਵਾਇਰਲ ਹੋਣ ਤੋਂ ਬਾਅਦ ਲੋਕ ਕੀ ਕਮੈਂਟ ਕਰ ਰਹੇ ਨੇ, ਆਓ ਤੁਹਾਨੂੰ ਦੋ ਕੁ ਕਮੈਂਟਾਂ ਵੱਲ ਵੀ ਲੈ ਚੱਲਦੇ ਹਾਂ। ਯਾਰ, ਜਿਹੜਾ ਪਹਿਲਾ ਕਮੈਂਟ ਆ ਰਿਹਾ ਹੈ, ਉਹਦੇ ਵਿੱਚ ਜਸਵੰਤ ਕੌਰ ਲਿਖਦੀ ਹੈ, ਸਿਸਟਰ ਜੀ ਖੁਸ਼ ਹੋਵੋ, ਬਾਪੂ ਹੈ ਤਾਂ ਸਹੀ, ਚਾਹੇ ਮੰਜੇ ਤੇ ਪਿਆ ਏ, ਕਿਸੇ ਕੋਲ ਤਾਂ ਹੈ ਹੀ ਨਹੀਂ। ਉਸ ਤੋਂ ਅਗਲਾ ਕਮੈਂਟ ਹੈ, ਸੱਚੀ ਵੀਡੀਓ ਦੇਖ ਕੇ ਰੋਣਾ ਆ ਗਿਆ। ਉਸ ਤੋਂ ਅਗਲਾ ਕਮੈਂਟ ਹੈ, ਮੇਰਾ ਪਿਓ ਵੀ ਇਦਾਂ ਹੀ ਸੀ ਪਿਆ ਮੰਜੇ ਤੇ, ਮੈਨੂੰ ਬਹੁਤ ਯਾਦ ਆਉਂਦੀ ਆ ਆਪਣੇ ਪਿਓ ਦੀ, ਬਾਪੂ ਦੀ, ਮੇਰੀ ਜਾਨ। ਉਸ ਤੋਂ ਅਗਲਾ ਕਮੈਂਟ ਹੈ, ਮੇਰਾ ਡੈਡੀ ਵੀ ਬੈੱਡ ਤੇ ਸੀ, ਮੇਰੀ ਮੈਰਿਜ ਪੈਲਸ 'ਚ ਸੀ ਡੈਡੀ ਘਰੇ, ਬਹੁਤ ਦੁੱਖ ਦਾ ਟਾਈਮ ਸੀ। ਉਸ ਤੋਂ ਅਗਲਾ ਕਮੈਂਟ ਹੈ, ਮੇਰੇ ਡੈਡ ਮੇਰੇ ਕੋਲ ਨਹੀਂ ਆ, ਆਈ ਮਿਸ ਡੈਡੀ ਜੀ। ਸੋ ਯਾਰੋ, ਕਹਿ ਸਕਦੇ ਆ ਕਿ ਦੁਨੀਆ ਦੁਖੀ ਤੋਂ ਦੁਖੀ ਹੈ। ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਤੋਂ ਉਹਨਾਂ ਦੇ ਮਾਪੇ ਨਹੀਂ ਆ। ਸਾਡੇ Top Punjab ਚੈਨਲ ਦੀਆਂ ਦੁਆਵਾਂ ਇਸ ਭੈਣ ਦੇ ਨਾਲ ਆ। ਸੋ ਤੁਸੀਂ ਵੀ ਜੇ ਆਪਣੇ ਮਾਪਿਆਂ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਇਸ ਭੈਣ ਦੇ ਲਈ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।